ਮੇਰੀ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਜੇ ਅਸੀਂ ਕਹਿੰਦੇ ਆ ਹਲਕਾ ਇੰਚਾਰਜ ਆਉਣ ਦਿਓ, ਤੁਸੀਂ ਜ਼ਿੰਮੇਵਾਰੀ ਸਮਝਾਓ। ਇੱਕ ਜਿਹੜਾ ਸੱਜੇ ਹੱਥ ਜਿਹੜੀ ਜਗ੍ਹਾ ਰਹਿ ਗਈ ਮਨੂ, ਸਾਰੇ ਅਗਲੇ ਬੈਠ ਜਾਓ, ਬੀਬੀਆਂ ਨੂੰ ਇੱਥੇ ਬਿਠਾਓ ਜਿਹੜੀਆਂ ਆ ਰਹੀਆਂ ਹੁਣ। ਤੁਸੀਂ ਅੱਗੇ ਆਪ ਖੜੋ ਨਾ, ਥੱਲੇ ਬੈਠ ਜਾਓ, ਥੱਲੇ ਬੈਠ ਜਾਓ, ਤੁਹਾਡੇ ਚਰਨਾਂ 'ਚ ਬੇਨਤੀ ਹੈ। ਝਿੱਜਰ ਸਾਹਿਬ।
40 ਮੁਕਤੇ ਮਾਤਾ ਭਾਗ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਇਸ ਸਾਲਾਨਾ ਸ਼੍ਰੋਮਣੀ ਅਕਾਲੀ ਦਲ ਦੀ ਕਾਨਫਰੰਸ ਦੇ ਵਿੱਚ ਸਟੇਜ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੁੰਦੜ ਜੀ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਡਾਕਟਰ ਦਲਜੀਤ ਸਿੰਘ ਚੀਮਾ ਜੀ, ਸਾਬਕਾ ਮੰਤਰੀ ਪੰਜਾਬ, ਸਰਦਾਰ ਜਨਮੇਜਾ ਸਿੰਘ ਸੇਖੋਂ ਜੀ ਅਤੇ ਸਾਰੀ ਹੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ, ਸਾਹਮਣੇ ਪੰਡਾਲ ਦੇ ਵਿੱਚ ਹਜ਼ਾਰਾਂ ਦੀ ਤਾਦਾਦ 'ਚ ਇਹ ਸ਼੍ਰੋਮਣੀ ਅਕਾਲੀ ਦਲ ਦੀ ਕਾਨਫਰੰਸ ਦੇ ਵਿੱਚ ਪਹੁੰਚੀ ਸਾਰੀ ਸਤਿਕਾਰਯੋਗ ਸਾਧ ਸੰਗਤ ਜੀ, ਯੂਥ ਅਕਾਲੀ ਦਲ ਦੇ ਸਾਰੇ ਹੀ ਸ਼੍ਰੋਮਣੀ ਯੂਥ ਅਕਾਲੀ ਦਲ ਦੇ ਸਾਰੇ ਹੀ ਸੀਨੀਅਰ ਕੋਰ ਕਮੇਟੀ ਮੈਂਬਰ ਸਾਹਿਬਾਨ, ਜ਼ਿਲ੍ਹਾ ਪ੍ਰਧਾਨ ਸਾਹਿਬਾਨ, ਦਰਜਾ ਬਦਰਜਾ ਸਾਰੇ ਅਹੁਦੇਦਾਰ ਸਾਹਿਬਾਨ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਲਾਨਾ ਕਾਨਫਰੰਸ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਮੈਂ ਦੇਖ ਰਿਹਾ ਕਿ ਪੰਡਾਲ ਭਰ ਚੁੱਕਿਆ, ਹਲੇ ਵੀ ਬਾਹਰ ਤੱਕ ਲਾਈਨਾਂ ਲੱਗੀਆਂ ਹੋਈਆਂ ਨੇ। ਇਹ ਇਤਿਹਾਸਕ ਕਾਨਫਰੰਸ ਦੇ ਵਿੱਚ ਆਪ ਮੁਹਾਰੇ ਸੰਗਤ ਜਿਹੜੀ ਉਹ ਠਾਠਾ ਮਾਰਦਾ ਇਕੱਠ ਆ ਰਿਹਾ, ਜਿੱਥੇ ਆਪਾਂ ਸ਼ਹੀਦਾਂ ਨੂੰ ਸਜਦਾ ਕਰਨਾ, ਕਿਉਂਕਿ ਉਹ ਸੱਚੀ ਲੜਾਈ ਲੜਦੇ ਹੋਏ ਖਿਦਰਾਣੇ ਦੀ ਢਾਬ ਤੇ 40 ਮੁਕਤੇ ਮਾਤਾ ਭਾਗ ਕੌਰ ਜੀ ਸ਼ਹੀਦ ਹੋ ਗਏ। ਉਹ ਸਚਾਈ ਦੀ ਲੜਾਈ ਤੋਂ, ਗੁਰੂ ਸਾਹਿਬਾਨ ਦੇ ਫਲਸਫੇ ਤੋਂ ਅੱਜ ਵੀ ਸਿੱਖ ਕੇ ਆਪਾਂ ਸਚਾਈ ਦੀ ਜਿਹੜੀ ਲੜਾਈ ਆ ਉਹ ਲੜ ਰਹੇ ਹਾਂ। ਮੈਂ ਸੀਮਤ ਸ਼ਬਦਾਂ ਦੇ ਵਿੱਚ ਆਪਣੀ ਗੱਲ ਰੱਖੂੰਗਾ ਕਿਉਂਕਿ ਸਟੇਜ ਤੇ ਸਾਰੀ ਸਤਿਕਾਰਯੋਗ ਸੀਨੀਅਰ ਲੀਡਰਸ਼ਿਪ ਬੈਠੀ ਹੈ, ਉਹਨਾਂ ਨੇ ਵਿਚਾਰ ਰੱਖਣੇ ਆ। ਅੱਜ ਹਾਲਾਤ ਇਹ ਨੇ ਕਿ ਅੱਜ ਦੇ ਆਗੂ ਜਿਨ੍ਹਾਂ ਨੇ ਸਾਨੂੰ ਸੇਧ ਦੇਣੀ ਸੀ, ਖਾਸ ਕਰਕੇ ਨੌਜਵਾਨਾਂ ਨੂੰ, ਇਹੋ ਜਿਹੇ ਕਾਰਨਾਮੇ ਕਰਕੇ ਜਾ ਰਹੇ ਨੇ ਕਿ ਸਾਡਾ ਸਿਰ ਝੁਕਦਾ। ਮੈਂ ਸਿੱਧੀ ਗੱਲ ਤੇ ਆਉਣਾ, ਪੰਥ ਦੀ ਤੇ ਪੰਜਾਬ ਦੀ ਪਾਰਟੀ ਨੂੰ ਕਮਜ਼ੋਰ ਕਰਨ ਲਈ ਆ ਪਿੱਛੇ ਜੇ ਬਣੀ ਸੀ ਇੱਕ ਗਦਾਰ ਲਹਿਰ, ਕਹਿੰਦੇ ਤਾਂ ਸੁਧਾਰ ਲਹਿਰ ਸੀ, ਪਰ ਕੰਮ ਕੀਤਾ ਗੱਦਾਰਾਂ ਵਾਲਾ। ਅਸੀਂ ਬਥੇਰਾ ਸਤਿਕਾਰ ਕੀਤਾ ਜੀ, ਹੁਣ ਰੌਲਾ ਪਾਉਂਦੇ ਨੇ ਕਿ ਯੂਥ ਸਾਡਾ ਸਤਿਕਾਰ ਨਹੀਂ ਕਰਦਾ। ਜੇ ਭਾਈ ਤੁਸੀਂ ਕੰਮ ਸਤਿਕਾਰ ਬਾਰੇ ਕਰੋਗੇ ਤਾਂ ਪੂਰੇ ਪੰਜਾਬ ਦਾ ਯੂਥ ਲੰਬੇ ਮੂਹਰੇ ਪੈ ਕੇ ਤੁਹਾਡਾ ਸਤਿਕਾਰ ਕਰੂਗਾ, ਪਰ ਜੇ ਕੰਮ ਤੁਸੀਂ ਐਸੇ ਕਰੋਗੇ, ਸਾਨੂੰ ਵਿਰਾਸਤ ਵਿੱਚ ਉਹ ਦੇ ਕੇ ਜਾਓਗੇ ਕਿ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਵੀ ਝੂਠ ਬੋਲੋਗੇ, ਤਾਂ ਤੁਹਾਡਾ ਸਤਿਕਾਰ ਬਿਲਕੁਲ ਨਹੀਂ ਕਰਾਂਗੇ। ਲਾਹਨਤਾਂ ਤੁਹਾਨੂੰ ਅਸੀਂ ਤਾਂ ਕਿ ਸਦੀਆਂ ਤੱਕ ਪੈਂਦੀਆਂ ਰਹਿਣਗੀਆਂ, ਸਦੀਆਂ ਤੱਕ। ਮੈਨੂੰ ਨਾਮ ਲੈਣ ਤੋਂ ਕੋਈ ਇਤਰਾਜ਼ ਨਹੀਂ। ਬੜਾ ਲੰਬਾ ਸਮਾਂ ਪਾਰਟੀ ਦੇ ਹਰੇਕ ਅਹੁਦਿਆਂ ਤੇ ਰਹੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਜੀ। ਲੱਖ ਲਾਹਨਤ ਇਹੋ ਜਿਹੇ ਆਗੂਆਂ ਤੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਗਏ। ਜੇ ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਸਕਦੇ ਹੋ ਤਾਂ ਸੱਚ ਬੋਲਣ ਤੋਂ ਸਾਨੂੰ ਵੀ ਕਿਸੇ ਗੱਲ ਦਾ ਡਰ ਭੈ ਨਹੀਂ, ਕੋਈ ਡਰ ਭੈ ਨਹੀਂ। ਸਾਰੀ ਦੁਨੀਆ ਨੇ ਦੇਖਿਆ, ਤਕਰੀਰਾਂ ਕੀਤੀਆਂ ਉਂਗਲਾਂ ਕਰ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬਾਨਾਂ ਵੱਲ, ਕਹਿੰਦੇ ਜੀ ਮੈਂ ਤਾਂ ਸੌਦਾ ਸਾਹਿਬ ਦੇ ਹੱਕ ਦੇ ਵਿੱਚ ਕਦੇ ਬਿਆਨ ਹੀ ਨਹੀਂ ਦਿੱਤਾ ਜਿਹੜੀ ਉਹਨੂੰ ਮਾਫੀ ਦਿੱਤੀ ਸੀ, ਮੈਂ ਤਾਂ ਬੋਲਿਆ ਹੀ ਨਹੀਂ। ਕਹਿੰਦਾ ਆਪਣੇ ਆਪੇ ਪਾਰਟੀ ਨੇ ਬਿਆਨ ਲਾਤਿਆ। ਆ 4 ਦਿਨ ਪਹਿਲਾਂ ਵੀਡੀਓ ਜਨਤਕ ਕੀਤੀ ਆ, ਕੀ ਕਹੀ ਜਾਂਦਾ? ਕਹਿੰਦਾ ਜੇ ਰਾਮ ਰਹੀਮ ਜੀ ਨੂੰ ਮਾਫੀ ਦੇਤੀ, ਕਹਿੰਦਾ ਕੋਈ ਗੱਲ ਨਹੀਂ ਰਾਮ ਰਹੀਮ ਜੀ। ਤੇ ਅਕਾਲ ਤਖਤ ਸਾਹਿਬ ਤੇ ਕੀ ਖੜ ਕੇ ਕਹਿੰਦਾ? ਕਹਿੰਦਾ ਮੈਂ ਤਾਂ ਕੋਈ ਬਿਆਨ ਨਹੀਂ ਦਿੱਤਾ, ਪਾਰਟੀ ਨੇ ਆਪ ਹੀ ਬਿਆਨ ਦੇ ਦਿੱਤਾ ਸੀ ਮੇਰਾ। ਯਾਰ ਜੇ ਤੁਸੀਂ ਸੀਨੀਅਰ ਲੀਡਰ ਹੋ, ਤੁਸੀਂ ਇੰਨੀ ਗੱਲ ਵੀ ਕਹਿ ਸਕਦੇ ਸੀ ਕਿ ਮੈਂ ਭਾਈ ਪਾਰਟੀ ਦਾ ਲੀਡਰ ਹੋਣ ਦੇ ਨਾਤੇ ਕੋਈ ਬਿਆਨ ਦੇ ਦਿੱਤਾ। ਇਹਦਾ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਏ। ਚਾਹੇ ਬੀਬੀ ਜਗੀਰ ਕੌਰ ਸੀ, ਚਾਹੇ ਦੂਜੇ ਸੁਧਾਰ ਲਹਿਰ ਵਾਲੇ ਸੀ, ਸਾਰੇ ਆਪਣੇ ਆਪਣੇ ਦਰਜਾ ਬਦਰਜਾ ਝੂਠ ਦੇ ਵਿੱਚ ਯੋਗਦਾਨ ਪਾ ਕੇ ਆਏ। ਸਾਨੂੰ ਕੋਈ ਇਸ ਗੱਲ ਦਾ ਕਹਿਣੋਂ ਗੁਰੇਜ਼ ਨਹੀਂ ਕਿ ਤੁਸੀਂ ਜਿਹੜਾ ਇਹ ਪਾਰਟੀ ਦੀ ਪਿੱਠ ਛੁਰਾ ਮਾਰਿਆ, ਜਿਹੜਾ ਤੁਸੀਂ ਗੁਰੂ ਦੇ ਅੱਗੇ ਖੜ ਕੇ ਝੂਠ ਬੋਲਿਆ ਏ, ਇਹ ਤੁਹਾਨੂੰ ਲਾਹਨਤਾਂ ਦੁਨੀਆ ਤੱਕ ਪੈਂਦੀਆਂ ਰਹਿਣਗੀਆਂ। ਪ੍ਰਧਾਨ ਜੀ ਆ ਗਏ ਨੇ, ਜੈਕਾਰੇ ਲਾ ਕੇ ਆਪਾਂ ਮਾਹੌਲ ਬਣਾਈਏ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ। ਬੋਲੇ ਸੋ ਨਿਹਾਲ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼੍ਰੋਮਣੀ ਅਕਾਲੀ ਦਲ ਬੋਲੇ ਸੋ ਨਿਹਾਲ।
ਜਿੰਦਾਬਾਦ। ਸਤਿ ਸ੍ਰੀ ਅਕਾਲ।
ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਦੋਵੇਂ ਹੱਥ ਖੜੇ ਕਰਕੇ ਆਪਣੇ ਲੀਡਰ ਦਾ ਆਪਾਂ ਸਵਾਗਤ ਕਰੀਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਜਿਹੜੇ ਅੱਜ ਅਕਾਲੀ ਯੋਧੇ ਦੇ ਤੌਰ ਤੇ ਤੇ ਟਕਸਾਲੀ ਵਰਕਰ ਦੇ ਤੌਰ ਤੇ ਆਏ ਆ, ਉਹਨਾਂ ਨੂੰ ਪ੍ਰਧਾਨ ਸਾਹਿਬ ਦਾ ਆਦੇਸ਼ ਹੈ ਕਿ ਸਟੇਜ ਤੇ ਆ ਜਾਓ। ਪ੍ਰਧਾਨ ਸਾਹਿਬ ਦਾ ਆ ਜਾਓ, ਆ ਜਾਓ, ਆਉਣਾ ਪੈਣਾ, ਕਿਉਂਕਿ ਸਾਰੀ ਜਿੰਨੀ ਸੰਗਤ ਆਈ ਹੈ ਇਹ ਅੱਜ ਵੀ ਤੁਹਾਡੇ ਦਰਸ਼ਨ ਜ਼ਰੂਰ ਕਰਨਾ ਚਾਹੁੰਦੀ ਆ। ਇਸ ਕਰਕੇ ਮੈਂ ਜੈਕਾਰਾ ਲਾਉਣ ਲੱਗਿਆ, ਸਾਰੇ ਜਿਹੜੇ ਇਸ ਗੱਲ ਨਾਲ ਸਹਿਮਤ ਆ ਦੋਨੇ ਹੱਥ ਖੜੇ ਕਰਕੇ ਜਵਾਬ ਦੇਣਾ। ਬੋਲੇ ਸੋ ਨਿਹਾਲ। ਲਓ ਜੀ, ਸੰਗਤ ਦਾ ਹੁਕਮ ਹੋ ਗਿਆ, ਇਸ ਕਰਕੇ ਹੁਣ ਜੈਕਾਰਾ ਲੱਗ ਗਿਆ, ਇੱਕ ਜੈਕਾਰਾ ਹੋਰ ਲੱਗ ਜਾਂਦਾ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਸਟੇਜ ਦੀ ਕਾਰਵਾਈ ਜਾਰੀ ਰੱਖੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜੋ ਇੱਕ ਨਿਮਾਣੇ ਬਾਹਾਂ ਖੜੀਆਂ ਕਰਕੇ ਜੈਕਾਰਾ ਲਾ ਦਿਓ ਸਵਾਗਤ ਦੇ ਵਿੱਚ, ਦੱਬ ਕੇ ਹੁਣ ਕਸਰ ਨਾ ਰਹਿ ਜਾਏ। ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਬੋਲੇ ਸੋ ਨਿਹਾਲ। ਸੁਖਬੀਰ ਤੇਰੀ ਸੋਚ ਤੇ, ਸੁਖਬੀਰ ਤੇਰੀ ਸੋਚ ਤੇ। ਬਾਹਾਂ ਖੜੀਆਂ ਕਰਕੇ ਇੱਕ ਨਾਰਾ ਹੋਰ ਲਾ ਦਿਓ ਜੈਕਾਰਾ ਫਿਰ, ਬੋਲੇ ਸੋ ਨਿਹਾਲ। ਸਦਕੇ ਜਾਈਏ ਥੋੜੇ ਜੋਸ਼ ਤੇ, ਕਿਉਂਕਿ ਜਦੋਂ ਆਪਣੇ ਲੀਡਰ ਸਟੇਜ ਤੇ ਆਉਣ ਤਾਂ ਪਤਾ ਲੱਗੇ ਕਿ ਸਾਡਾ ਜੋਸ਼ ਕਿੰਨਾ। ਸੋ ਮੈਂ ਗੱਲ ਨੂੰ ਅੱਗੇ ਤੋਰਦਾ। ਮੈਂ ਗੱਲ ਕਰ ਰਿਹਾ ਸੀ ਗਦਾਰ ਲਹਿਰ ਦੀ। ਕੋਈ ਨਹੀਂ, ਬਹਿ ਜਾਓ, ਬਹਿ ਜਾਓ, ਅੱਜ ਐਡਜਸਟਮੈਂਟ ਕਰ ਲਓ, ਅੱਜ ਡੀ ਦੇ ਵਿੱਚ ਆਉਣ ਨਹੀਂ ਦਿੰਦੇ, ਮੇਰੇ ਵੀ ਬੱਸ ਨਹੀਂ, ਬੱਸ ਤੋਂ ਬਾਹਰ ਆ ਕਹਾਣੀ। ਯੂਥਾਂ ਨੂੰ ਬੇਨਤੀ ਹੈ, ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ ਹੁਣ ਖੜ ਜਾਓ, ਸ਼ਾਰਟ ਹੀ ਕਰਨਾ। ਮੈਂ ਗੱਲ ਕਰ ਰਿਹਾ ਗਦਾਰ ਲਹਿਰ ਦੀ। ਅੱਛਾ, ਅੱਜ ਇੱਕ ਐਲਾਨ ਹੋਰ ਕਰਕੇ ਚੱਲੇ ਆ। ਆਹ 3-4 ਦਿਨ ਪਹਿਲਾਂ ਵੀਡੀਓ ਸਬੂਤ ਸਮੇਤ ਪੂਰੀ ਕੌਮ ਨੂੰ, ਪੂਰੀ ਦੁਨੀਆ ਨੂੰ ਦਿਖਾਇਆ ਸੀ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਇਆ, ਬੀਬੀ ਜਗੀਰ ਕੌਰ ਝੂਠ ਬੋਲ ਕੇ ਆਈ ਆ। ਆਉਣ ਵਾਲੇ 5-7 ਦਿਨ ਦੇ ਵਿੱਚ ਸਬੂਤਾਂ ਸਮੇਤ ਇਹਨਾਂ ਦਾ ਇੱਕ ਹੋਰ ਚਿਹਰਾ ਨੰਗਾ ਕਰਾਂਗੇ, ਏਦਾਂ ਹੀ ਹੋਰ ਚਿਹਰਾ ਨੰਗਾ ਕਰਾਂਗੇ। ਇਹਨਾਂ ਦੀਆਂ ਜਿਹੜੀਆਂ ਕਰਤੂਤਾਂ ਨੇ ਉਹ ਸਾਰੀਆਂ ਨੰਗੀਆਂ ਕਰਾਂਗੇ। ਕਹਿੰਦੇ ਜੀ ਅਸੀਂ ਪਾਰਟੀ ਲਈ ਸਮਾਂ ਲਾਇਆ, ਅਸੀਂ ਜੀ ਬੋਲੀ ਜਾਂਦੇ ਸੀ, ਕਹਿੰਦੇ 21 MLA ਬਣਾਤੇ ਚੰਦੂਮਾਜਰਾ ਸਾਹਿਬ ਨੇ। ਮੈਂ ਕਿਹਾ ਐਂ ਦੱਸਿਓ ਵੀ ਚੰਦੂਮਾਜਰਾ ਸਾਹਿਬ ਆਪ ਕਿੰਨੀ ਵਾਰ MLA ਬਣੇ ਨੇ? ਇੱਕ ਵਾਰ ਸਾਰੀ ਉਮਰ 'ਚ, ਇੱਕ ਵਾਰ। ਕਿਉਂ? ਕਦੇ ਵੋਟ ਤਾਂ ਜਾ ਕੇ ਮੰਗੀ ਹੋ ਨਹੀਂ, ਵੋਟ ਥੋੜਾ ਮੰਗੀ ਆ ਕਦੇ ਜਾ ਕੇ। ਜਾ ਕੇ ਇਹੀ ਕਹਿੰਦੇ ਸੀ ਕਿ ਭਾਈ ਆਹ ਪਿੰਡ ਤੋਂ ਫੰਡ ਕਿੰਨਾ ਇਕੱਠਾ ਹੋਇਆ, ਸਾਰੀਆਂ ਗੱਲਾਂ ਉਧੇੜ ਉਧੇੜ ਕੇ ਰੱਖ ਦੂੰਗਾ, ਹੁਣ ਕਸਰ ਨਹੀਂ ਰੱਖਾਂਗੇ। ਸੋ ਇਹ ਜਿਹੜੇ ਸੁਧਾਰ ਲਹਿਰ ਵਾਲੇ ਨੇ, ਪਹਿਲਾਂ ਆਪਣੇ ਵਿੱਚ ਸੁਧਾਰ ਕਰਨ ਕਿ ਗੁਰੂ ਦੇ ਅੱਗੇ ਖੜ ਕੇ ਸੱਚ ਬੋਲੀਦਾ ਹੁੰਦਾ, ਝੂਠ ਨਹੀਂ ਬੋਲੀਦਾ ਹੁੰਦਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੋ ਨਹੀਂ ਵੀ ਕੀਤਾ, ਜਿਹੜੀ ਗੱਲ ਦੇ ਵਿੱਚ ਕੋਈ ਰੋਲ ਵੀ ਨਹੀਂ ਸੀ, ਉਹ ਵੀ ਇੱਕ ਨਿਮਾਣੇ ਸਿੱਖ ਵਜੋਂ ਝੋਲੀ ਪਾਇਆ। ਕਹਿੰਦੇ ਤਕਰੀਰ ਨਹੀਂ ਕਰਨੀ। ਕਦੇ ਅਕਾਲੀ ਦਲ ਦੇ ਲੀਡਰਾਂ ਨੇ ਗੋਲੀ ਚਲਾਉਣ ਦੇ ਹੁਕਮ ਨਹੀਂ ਦਿੱਤੇ, ਕਦੇ ਅਕਾਲੀ ਦਲ ਦੇ ਲੀਡਰਾਂ ਨੇ ਬੇਅਦਬੀ ਕਰਾਉਣ ਦੇ ਹੁਕਮ ਨਹੀਂ ਦਿੱਤੇ। ਇਹ ਉਹਨਾਂ ਮਾੜੀਆਂ ਏਜੰਸੀਆਂ ਨੇ ਸਾਡੀ ਸਰਕਾਰ ਦੇ ਵਿੱਚ ਕਰਵਾਇਆ, ਪਰ ਆਪਣੀ ਸਰਕਾਰ ਦੇ ਵਿੱਚ ਹੋਣ ਦੀ ਜਿਹੜੀ ਔਖੀ ਖਿਮਾ ਜਾਚਨਾ ਕੀਤੀ ਆ। ਸੋ ਮੇਰੀ ਬੇਨਤੀ ਆ ਸਾਰੇ ਨੌਜਵਾਨਾਂ ਨੂੰ, ਪੰਜਾਬ ਦਿਆਂ ਨੂੰ, ਕਿ ਇਹ ਸੁਧਾਰ ਲਹਿਰ ਵਾਲੇ ਜਿੱਥੇ ਜਿੱਥੇ ਵੀ ਜਾਣ, ਇਹਨਾਂ ਨੂੰ ਝੂਠੇ ਕਹਿ ਕੇ ਲਾਹਣਤੀ ਪੱਤਰ ਭੇਜੋ ਤੇ ਲਾਹਣਤਾਂ ਦਿਓ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ ਕਿ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਏ ਨੇ, ਉਹ ਜਿਹੜੇ ਗੁਰੂ ਦੇ ਨਹੀਂ ਹੋਏ, ਉਹ ਪਾਰਟੀ ਤੇ ਪੰਜਾਬ ਦੇ ਕਦੇ ਨਹੀਂ ਹੋ ਸਕਦੇ। ਇਸ ਲਈ ਬੇਨਤੀ ਹੈ ਸਾਰੀ ਲੀਡਰਸ਼ਿਪ ਨੂੰ ਕਿ ਇਹਨਾਂ ਝੂਠੇ ਬੰਦਿਆਂ ਨੂੰ ਹੁਣ ਮੂੰਹ ਨਾ ਲਾਇਓ। ਬਥੇਰਾ ਨੌਜਵਾਨ ਪੰਜਾਬ ਦੇ ਯੋਗ ਨੌਜਵਾਨ ਕੰਮ ਕਰਨ ਵਾਲੇ ਕੰਮ ਕਰਨ ਲਈ ਤਿਆਰ ਨੇ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ, ਕਿਉਂਕਿ ਸਮੇਂ ਦੀ ਘਾਟ ਹੈ, ਸੀਨੀਅਰ ਲੀਡਰਸ਼ਿਪ ਬੈਠੀ, ਉਹਨਾਂ ਨੇ ਵਿਚਾਰ ਰੱਖਣੇ ਆ, ਜਕਾਰਾ ਲਾਉਣ ਲੱਗੇ ਆ। ਜੇ ਇਹਨਾਂ ਝੂਠੇ ਬੰਦਿਆਂ ਨੂੰ ਸਬਕ ਸਿਖਾਉਣਾ ਤਾਂ ਇੱਥੇ ਬਾਹਾਂ ਖੜੀਆਂ ਕਰਕੇ ਜਕਾਰਾ ਲਾ ਕੇ ਦੱਸ ਦਿਓ ਕਿ ਪੰਜਾਬ ਦਾ ਬੱਚਾ ਬੱਚਾ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਹੈ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।